ਦੇਖੋ, ਪਹਿਲੀ ਗੱਲ ਕਿ ਜਿਹੜਾ ਸਾਡਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਹੈ, ਇਹਦੇ ਵਿੱਚ ਵਿਲੱਖਣਤਾ ਹੈ ਬਾਕੀ ਧੜਿਆਂ ਨਾਲੋਂ। ਜਿਹੜਾ ਬੰਦਾ ਵੀ ਕੋਈ ਵੀ ਪਾਰਟੀ ਲਾ ਲਓ, ਖਾਸ ਕਰਕੇ ਜੇ ਅਕਾਲੀ ਦਲ ਗੱਲ ਲਾ ਲਈਏ, ਉੱਥੇ ਇੱਕੋ ਪਰਿਵਾਰ ਦੀ ਗੱਲ ਚੱਲਦੀ ਹੈ। ਸਾਡੇ ਪ੍ਰਧਾਨ ਸਾਹਿਬ ਨੇ ਪਹਿਲੇ ਦਿਨ ਅਨਾਉਂਸ ਕੀਤਾ ਕਿ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ, ਕੋਈ ਅਹੁਦਾ ਨਹੀਂ ਲੈਣਾ, ਮੈਂ ਸੇਵਾ ਕਰਨੀ ਹੈ। ਇਹ ਮੇਰਾ ਖਿਆਲ ਹੈ ਪਹਿਲੀ ਵਾਰ ਹੋਇਆ, ਅੱਜ ਤੱਕ ਕਦੇ ਰਿਕਾਰਡ ਦੇ ਵਿੱਚ ਹੋਇਆ ਨਹੀਂ। ਸੰਤ ਲੌਂਗੋਵਾਲ ਸਾਹਿਬ ਵੀ, ਉਹ ਵੀ ਧੱਕੇ ਨਾਲ ਉਹਨਾਂ ਨੂੰ ਇੱਕ ਅੱਧੀ ਇਲੈਕਸ਼ਨ ਲੜਾਤੀ ਸੀ, ਇਲੈਕਸ਼ਨ ਤੋਂ ਉਹ ਵੀ ਭੱਜਦੇ ਸੀ। ਪਰ ਆਹ ਪਹਿਲੀ ਗੱਲ ਇਹ ਹੈ ਕਿ ਉਹਨਾਂ ਨੇ ਪਹਿਲੀ ਸ਼ਰਤ ਇਹ ਰੱਖੀ ਆਪਣੀ, ਜਿੱਦੇ ਡੈਲੀਗੇਟ ਨੇ ਸਰਬਸੰਮਤੀ ਨਾਲ ਇਹਨਾਂ ਨੂੰ ਬਣਾਇਆ, ਕਿ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ ਹੈ, ਮੈਂ ਤਾਂ ਸੇਵਾ ਕਰਨੀ ਹੈ ਪੰਥ ਦੀ। ਅਤੇ ਉਹਦੇ ਕਰਕੇ ਸਾਡੀ ਵਿਲੱਖਣਤਾ ਔਰ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਜੋ ਉਹਨਾਂ ਦਾ ਧਾਰਮਿਕ ਫੀਲਡ ਹੈ ਉਹਦੇ 'ਤੇ ਉਹ ਕੰਮ ਕਰ ਰਹੇ ਨੇ, ਇਹ ਵੀ ਇੱਕ ਰਿਕਾਰਡ ਹੋਣਾ।
ਕੀ ਸਮਝੌਤਾ ਕਿਸ ਨਾਲ?
ਕੀ ਲੱਗਦਾ?
ਭਾਈ ਅੰਮ੍ਰਿਤਪਾਲ ਨਾਲ ਅਗਲੀ ਵਾਰ ਵਿਧਾਨ ਸਭਾ ਚ ਇਲੈਕਸ਼ਨ ਉਹਨਾਂ ਦੀ ਪਾਰਟੀ ਨਾਲ ਲੜ ਸਕਦੀ ਹੈ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਅਸੀਂ ਆਪ ਤਕੜੇ ਹੋਵਾਂਗੇ। ਜਿੰਨਾ ਚਿਰ ਅਸੀਂ ਆਪ ਤਕੜੇ ਨਹੀਂ ਹੁੰਦੇ, ਉਦੋਂ ਚਿਰ ਸਮਝੌਤੇ ਦੀ ਕੋਈ ਗੱਲ ਚੱਲਦੀ ਨਹੀਂ ਹੈ। ਸਾਡਾ ਸਭ ਤੋਂ ਪਹਿਲਾਂ ਜ਼ੋਰ ਹੋਊਗਾ ਕਿ ਅਸੀਂ ਆਪ ਤਕੜੇ ਹੋਈਏ, ਫਿਰ ਪਾਰਟੀ ਪਲੇਟਫਾਰਮ 'ਤੇ ਇਹ ਫੈਸਲਾ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਜੀ ਨੇ ਕਰਨਾ ਕਿ ਵੀ ਕਿਹੜੀ ਪਾਰਟੀ ਨਾਲ ਕਰਨਾ, ਕਿਵੇਂ ਕਰਨਾ। ਪਰ ਸਭ ਤੋਂ ਪਹਿਲਾਂ ਸਾਡੇ ਜਿਹੜਾ ਜਿਹੜਾ ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਇਹੀ ਗੱਲ ਹੋਈ ਹੈ ਕਿ ਆਪਾਂ ਪਹਿਲਾਂ ਆਪ ਤਕੜੇ ਹੋਈਏ। ਜਦੋਂ ਅਸੀਂ ਆਪ ਤਕੜੇ ਹੋ ਜਾਵਾਂਗੇ ਤਾਂ ਬਾਕੀ ਪਾਰਟੀ ਸਾਡੇ ਨਾਲ ਸਮਝੌਤਾ ਕਰਨ ਦੇ ਲਈ ਤਿਆਰ ਹੋਣਗੀਆਂ ਅਤੇ ਸਾਡੇ ਕੋਲ ਆਪ ਆਉਣਗੀਆਂ, ਸਾਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ।
ਬੰਦੀ ਸਿੰਘਾਂ ਦੀ ਰਿਹਾਈ ਤੋਂ ਪਹਿਲਾਂ ਕੀ ਬੀਜੇਪੀ ਨਾਲ ਸਮਝੌਤਾ ਹੋ ਸਕਦਾ?
ਤੁਹਾਡੀ ਪਾ
ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਵੱਡਾ ਮੁੱਦਾ ਪੰਜਾਬ ਲਈ।
ਦੇਖੋ, ਮੈਂ ਤਾਂ ਗੱਲਾਂ ਜਿਹੜੀਆਂ ਗੱਲਾਂ ਨੇ ਬਹੁਤ ਵੱਡੀਆਂ ਗੱਲਾਂ ਨੇ, ਇਹ ਪਾਰਟੀ ਦੇ ਪਲੇਟਫਾਰਮ 'ਤੇ ਗੱਲ ਹੋ ਸਕਦੀ ਹੈ। ਗਿਆਨੀ ਹਰਪ੍ਰੀਤ ਜੀ ਇਸ ਗੱਲ ਦਾ ਜਵਾਬ ਦੇ ਸਕਦੇ ਨੇ, ਕਿਉਂਕਿ ਸਾਡੀ ਜਿਹੜੀ ਬਾਗਡੋਰ ਹੈ ਉਹਨਾਂ ਦੇ ਹੱਥ 'ਚ ਹੈ। ਸਾਡੇ ਇਹ ਨਹੀਂ ਹੈ ਵੀ ਹਰ ਬੰਦਾ ਬਿਆਨ ਦੇਊਗਾ, ਹਰ ਬੰਦਾ ਉਹਦਾ ਕੋਈ ਉਹ ਕਰੂਗਾ, ਅਤੇ ਜੋ ਉੱਥੇ ਫੈਸਲਾ ਹੋਊਗਾ ਉਹ 'ਤੇ ਅਸੀਂ ਸਾਰੇ ਫੁੱਲ ਚੜਾਵਾਂਗੇ।
ਤੁਹਾ ਤੁਹਾਡੀ ਪੰਥਕ ਪਾਰਟੀ 'ਚ ਲੋਕਾਂ ਨੂੰ ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋਗੇ ਵੱਧ ਤੋਂ ਵੱਧ ਜੁੜਨ ਵਾਸਤੇ?
ਦੇਖੋ, ਸਾਡਾ ਤਾਂ ਮੈਸੇਜ ਇੱਕੋ ਹੀ ਹੈ ਕਿ ਪੰਥਕ ਪਾਰਟੀ ਆਪਣੇ ਹਿੱਤਾਂ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਪਰਿਵਾਰਵਾਦ ਤੋਂ ਉੱਪਰ ਉੱਠ ਕੇ, ਕੋਈ ਪਰਿਵਾਰ ਅਸੀਂ ਫੈਸਲਾ ਕਰ ਲਿਆ ਕਿ ਇੱਕ ਪਰਿਵਾਰ ਦੇ ਵਿੱਚ ਇੱਕ ਅਹੁਦਾ ਇੱਕ ਟਿਕਟ ਹੋਊਗੀ। ਇਹ ਅਸੀਂ ਪ੍ਰਿੰਸੀਪਲੀ ਫੈਸਲਾ ਕਰ ਲਿਆ। ਸਾਡੇ ਪ੍ਰਧਾਨ ਸਾਹਿਬ ਨੇ ਕਹਿਤਾ ਕਿ ਮੈਂ ਉਹ ਕੋਈ ਲੈਣਾ ਹੀ ਨਹੀਂ। ਸੋ ਜਦੋਂ ਤੁਹਾਡੀ ਇੱਦਾਂ ਦੀ ਗੱਲ ਹੋਵੇ ਫਿਰ ਤੁਸੀਂ ਅੱਗੇ ਵੱਧਦੇ ਹੋ, ਅਤੇ ਅਸੀਂ ਜਿਹੜਾ ਫੈਸਲਾ ਵੀ ਕਰਨਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਕਰਨਾ ਹੈ। ਸਾਡੇ ਲਈ ਕੋਈ ਜਾਤ ਨਹੀਂ, ਕੋਈ ਧਰਮ ਨਹੀਂ, ਕੋਈ ਊਚ ਨਹੀਂ, ਕੋਈ ਨੀਚ ਨਹੀਂ, ਸਾਰਿਆਂ ਨੂੰ ਬਰਾਬਰਤਾ ਦਾ ਸੰਦੇਸ਼ ਜੋ ਸਾਡੇ ਗੁਰੂ ਸਾਹਿਬਾਨ ਨੇ ਦਿੱਤਾ ਹੈ। ਅਤੇ ਸਾਡੇ ਗੁਰੂ ਸਾਹਿਬਾਨ ਨੇ ਤਾਂ ਆਪਣੀ ਕੁਰਬਾਨੀ ਇਸ ਕਰਕੇ ਦਿੱਤੀ, ਦੂਜੇ ਧਰਮ ਦੇ ਲਈ ਕੀਤੀ।
ਸੋ ਜੇ ਦੇਖੀਏ ਤਾਂ ਵਿਲੱਖਣਤਾ ਹੈ, ਵੱਖਰੀ ਚੀਜ਼ ਹੈ ਇਹ। ਹਾਲ ਤੁਸੀਂ ਦੇਖੋਗੇ, ਹਾਲ ਟਾਈਮ ਲੱਗੂਗਾ, ਕਿਉਂਕਿ ਨਵਾਂ ਕੰਮ ਹੈ, ਟਾਈਮ ਲੱਗਦਾ। ਜਦੋਂ ਤੁਸੀਂ ਦੇਖੋਗੇ, ਜਦੋਂ ਨਿਖਰ ਕੇ ਆਇਆ ਤਾਂ ਬਹੁਤ ਅੱਗੇ ਵਧਣਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਨੇ।
ਰੱਖੜਾ ਸਾਹਿਬ, ਜਿਹੜੀ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਇਹ ਪਾਰਟੀ ਵੱਲੋਂ, ਤੁਹਾਡੀ ਪਾਰਟੀ ਵੱਲੋਂ ਕੀ ਫੈਸਲਾ ਕੀਤਾ ਗਿਆ?
ਤਾਂ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਜੀ ਨੇ ਸਭ ਤੋਂ ਪਹਿਲਾਂ ਫੈਸਲਾ ਕਰਤਾ ਸੀ ਕਿ ਜੇ ਸੰਦੀਪ ਇਲੈਕਸ਼ਨ ਲੜੂਗਾ, ਉਹਦੀ ਪਰਿਵਾਰ ਚੋਂ ਕੋਈ ਲੜੂਗਾ, ਅਸੀਂ ਉਹਦੀ ਸਪੋਰਟ ਕਰਾਂਗੇ। ਪੰਥਕ, ਅਸੀਂ ਪੰਥ ਮੁੱਦੇ ਤੇ ਖੜੇ ਹਾਂ। ਅਸੀਂ ਇਹ ਨਹੀਂ ਹੈ ਕਿ ਈਗੋ ਆਪਣਾ ਕੈਂਡੀਡੇਟ ਖੜਾ ਕਰਨਾ ਹੈ, ਆਪਣਾ ਉਹ ਕਰਨਾ ਹੈ। ਅਸੀਂ ਪੰਥ ਦੀ ਗੱਲ ਕਰਨੀ ਹੈ। ਜਿਹੜਾ ਪੰਥ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਖੜਾਂਗੇ।
ਇਲੈਕਸ਼ਨ 'ਚ ਚੋਣ ਪ੍ਰਚਾਰ ਕਰਨ ਵੀ ਜਾਏਗੀ?
ਜੀ ਬਿਲਕੁਲ ਜਾਊਗੀ। ਜੇ ਸਾਡੇ ਉਹਨਾਂ ਨੇ ਕਮੇਟੀ ਬਣਾਈ, ਸਾਡੇ ਸੱਤ ਮੈਂਬਰ ਗਏ ਉੱਥੇ, ਉਹਨਾਂ ਨੇ ਵੀ ਫੈਸਲਾ ਇਹੀ ਕੀਤਾ ਕਿ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਗਿਆਨੀ ਜੀ ਨੇ ਵੀ ਸਭ ਤੋਂ ਪਹਿਲਾਂ ਇਹੀ ਫੈਸਲਾ ਕੀਤਾ ਸੀ। ਤੇ ਜਦੋਂ ਫੈਸਲਾ ਕਰ ਲਿਆ, ਫਿਰ ਪ੍ਰਚਾਰ ਵੀ ਕੋਈ ਪਿੱਛੇ ਥੋੜ੍ਹਾ ਰਹਿ ਜਾਂਦਾ। ਪ੍ਰਚਾਰ ਵੀ ਕਰਾਂਗੇ, ਜਾਵਾਂਗੇ ਵੀ, ਚਾਰ ਪੈਸੇ ਵੀ ਲਾਵਾਂਗੇ, ਹਰ ਚੀਜ਼ ਕਰਾਂਗੇ। ਮੈਂ ਤੈਨੂੰ ਵਿਸ਼ਵਾਸ ਨਾਲ ਕਹਿਣਾ, ਕਰਨੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਹਮੇਸ਼ਾ ਡਰ ਕੇ ਕੰਮ ਕਰਨਾ ਚਾਹੀਦਾ। ਤੇ ਸਾਡੀ ਸਰਕਾਰ ਆਊ ਤੇ ਪੰਥਕ ਸਰਕਾਰ ਹੋਊਗੀ, ਤੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਸੀਗਾ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ, ਸਾਰੀਆਂ ਧਰਮਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਚੱਲ ਕੇ ਤੇ ਪੰਥ ਦੇ ਭਲੇ ਦੀ ਗੱਲ ਕਰਨੀ ਹੈ, ਤੇ ਪੰਜਾਬ ਨੂੰ ਉਹਨਾਂ ਲੀਹਾਂ ਤੇ ਲੈ ਕੇ ਆਉਣਾ ਜਿਹੜੇ ਲੀਹਾਂ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦੇ ਵਕਤ ਤੱਕ ਮੈਂ ਸੁਣਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਤਕਰੀਬਨ ਸੌ ਪਰਸੈਂਟ ਬੰਦੇ ਪੜ੍ਹੇ ਹੋਏ ਸੀ, ਇੱਕ ਬੰਦਾ ਵੀ ਅਨਪੜ੍ਹ ਨਹੀਂ ਸੀ ਉਹਨਾਂ ਦੇ ਰਾਜ ਦੇ ਵਿੱਚ। ਦੂਜੀ ਗੱਲ, ਯੂਰਪ ਤੋਂ ਲੋਕ ਇੱਥੇ ਨੌਕਰੀ ਕਰਨ ਆਉਂਦੇ ਸੀਗੇ। ਪੰਜਾਬ ਪੰਜਾਬੀ ਇੰਨੇ ਹਿੰਮਤੀ ਤੇ ਇੰਨੇ ਮਿਹਨਤੀ ਨੇ ਕਿ ਉਹ ਕੁਝ ਵੀ ਕਰ ਸਕਦੇ ਨੇ। ਜੇ ਉਹ ਦੂਜੇ ਮੁਲਕਾਂ ਦੇ ਵਿੱਚ ਜਾ ਕੇ ਇੰਨੀ ਤਰੱਕੀ ਕਰ ਸਕਦੇ ਨੇ, ਅੱਜ ਤੁਸੀਂ ਅਮਰੀਕਾ ਦੀ ਗੱਲ ਕਰ ਲਓ, ਅਮਰੀਕਾ ਡਿਪੈਂਡੈਂਟ ਹੈ ਪੰਜਾਬੀਆਂ ਤੇ। ਵੱਡੇ ਬਿਜ਼ਨਸਮੈਨ ਲੈ ਲਓ, ਮੈਂ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਐਗਜ਼ਾਮਪਲਾਂ ਦੇ ਦਿੰਦਾ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਇੱਕ ਇੱਦਾਂ ਦੀ ਸਰਕਾਰ ਹੋਵੇ ਜਿਹਦੇ ਵਿੱਚ ਸਾਰੇ ਧਰਮ, ਸਾਰੀਆਂ ਸਾਡੇ ਲੋਕ ਤਰੱਕੀ ਦੇ ਰਾਹ ਦੇ ਉੱਤੇ ਜਾਣ, ਤੇ ਬਾਕੀ ਲੋਕ ਜਿਵੇਂ ਪੰਜਾਬ ਦਾ ਕਿਸ ਟਾਈਮ ਚਾਹੇ। ਦੇਖੋ, ਗੱਲ ਕਰਨ ਵਾਲੀ ਗੱਲ ਹੁੰਦੀ ਹੈ। ਮੈਂ ਸਭ ਇੱਕ ਵਾਰੀ ਅਮਿਤ ਸ਼ਾਹ ਨੂੰ ਮਿਲਿਆ, ਉਹਦੀ ਇੱਕੋ ਗੱਲ ਸੀ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ, ਚਾਹੁੰਦੇ ਸੀਗੇ ਇੱਕ ਵਾਰ ਪੰਜਾਬ ਨੂੰ ਦੇਖੀਏ, ਪੰਜਾਬ ਹੈ ਕਿਹੋ ਜਿਹਾ। ਐਡੀ ਬੜੀ ਗੱਲ ਸੀ ਪੰਜਾਬ ਦੀ। ਪਰ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਇਹ ਪੰਜਾਬ ਫੇਰ ਬੁਲੰਦੀ ਤੇ ਜਾਊਗਾ।